ਸ਼ੁਰੂ ਕਰ ਦਈਏ?
ਹਾਂ ਜੀ, ਕਰੋ।
ਹਾਂਜੀ ਬਾਈ ਜੀ, ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਸੰਗਤ, ਜਿੰਨੇ ਵੀ ਸੱਜਣ ਭਰਾ ਲੌਂਗੋਵਾਲ ਬੱਕਰਾ ਮੰਡੀ ਤੇ ਪਹੁੰਚੇ ਹੋਏ ਨੇ, ਤੇ ਖਾਸ ਕਰਕੇ ਆਪਣੇ ਵਿਚਕਾਰ ਮੈਂਬਰ ਸਾਹਿਬ ਫੂਲੇਵਾਲਾ ਕਮੇਟੀ ਤੋਂ, ਤੇ ਨਾਲ ਹੀ ਰਾਜੂ ਬਾਈ ਜਿਹੜੀ ਬੱਕਰੀ ਪਾਲਣ ਦੀ ਇੱਕ ਰੌਣਕ ਹੈ, ਤੇ ਨਾਲ ਹੀ ਸਾਡੇ ਪ੍ਰਧਾਨ ਜੀ ਲੌਂਗੋਵਾਲ ਕਮੇਟੀ ਦੇ ਸਰਦਾਰ ਗੁਰਮੇਲ ਸਿੰਘ ਜੀ, ਤੇ ਨਾਲ ਆਪਣਾ ਧੂਰੀ ਬਾਈ, ਠੀਕ ਹੈ ਜੀ, ਸਭ ਤੋਂ ਤਰਸੇਮ ਧੂਰੀ। ਤੇ ਇਹਦੇ ਵਿੱਚ ਜਿਵੇਂ ਦੱਸਣ ਤੋਂ ਪਤਾ ਲੱਗਿਆ ਹੈਗਾ, ਸਭ ਤੋਂ ਵੱਡਾ ਧੰਨਵਾਦ ਗੱਲ ਅੱਜ ਆਪਾਂ ਪੰਮੇ ਬਾਈ, ਕੈਨੇਡਾ ਵਾਲਾ।
ਹਾਂਜੀ, ਕੈਨੇਡਾ ਵਾਲਾ ਪੰਮਾ ਬਾਈ ਜਿਹੜਾ ਕਿ ਜਲੰਧਰ ਤੋਂ ਹੈ।
ਪੰਮਾ ਬਾਈ ਜਲੰਧਰ ਵਾਲਾ ਜਿਹੜਾ ਨਿਊਜ਼ੀਲੈਂਡ ਤੋਂ ਆ, ਵਿਚਾਰੇ ਦਾ ਚਿਹਰਾ ਤਾਂ ਨਹੀਂ ਦੇਖਿਆ, ਪਰ ਨਾਮ ਬਹੁਤ ਸੁਣਿਆ। ਸਤਿ ਸ੍ਰੀ ਅਕਾਲ ਬਾਈ ਜੀ ਪਹਿਲਾਂ ਤਾਂ ਪੰਮੇ ਜੀ। ਤੇ ਜਿਹਨੇ ਮਤਲਬ ਕਿ ਕਮੇਟੀ, ਫੂਲੇਵਾਲ ਕਮੇਟੀ ਦੇ ਹੱਥ ਰਾਹੀਂ, ਸੱਦੇ ਰਾਹੀਂ ਜਿਹੜਾ 10,000 ਰੁਪਿਆ ਭੇਟ ਆ ਸਨਮਾਨ ਵਜੋਂ, ਬਹੁਤ ਬਹੁਤ ਵੱਡੀ ਗੱਲ ਹੁੰਦੀ ਹੈ ਇਹ। ਇੰਨੀ ਕੁ ਗੱਲ ਕਹਿਣਾ ਮੈਂ ਵੀ ਜਿਹੜਾ ਐਡੀ ਦੂਰ ਆਪਦੀ ਧਰਤੀ ਤੋਂ ਬਾਹਰ ਜਾ ਕੇ ਵੀ ਪੰਜਾਬ ਦੇ ਬੱਕਰੀ ਪਾਲਕਾਂ ਨੂੰ ਉਹ ਮੁੰਡਾ ਯਾਦ ਰੱਖਦਾ, ਇਹ ਬਹੁਤ ਵੱਡੀ ਗੱਲ ਆ ਬਾਈ, ਸਲੂਟ ਹੈ ਤੇ ਸਤਿ ਸ੍ਰੀ ਅਕਾਲ, ਠੀਕ ਹੈ। ਤੇ ਉਹਨਾਂ ਨੇ ਬਾਈ ਨੂੰ, ਮੈਂਬਰ ਸਾਹਿਬ ਨੂੰ 10,000 ਰੁਪਿਆ ਜਿਹੜਾ ਭੇਜਿਆ ਹੈਗਾ, 5000 Raju Dirba ਨੂੰ ਤੇ 5000 ਇਲਤੀ ਲਾਣਾ ਧੂਰੀ ਚੈਨਲ, ਕਿਉਂਕਿ ਇਹ ਦੋਏ ਹੀ ਜਿਹੜੇ ਮੰਡੀ ਦੀ ਰੌਣਕ ਨੇ। ਤਰਸੇਮ ਧੂਰੀ ਵੀ ਮੰਡੀ ਦੀ ਰੌਣਕ ਹੈ, ਕਿਉਂਕਿ ਬੱਕਰੀ ਪਾਲਕ ਜਿੰਨਾ ਜੁੜਿਆ ਉਹ ਤਰਸੇਮ ਨਾਲ ਜੁੜਿਆ, ਤੇ ਨਾਲ ਹੀ ਰਾਜੂ ਵੀ, ਰਾਜੂ ਨੂੰ ਕੌਣ ਨਹੀਂ ਜਾਣਦਾ। ਠੀਕ ਹੈ ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਕਰਦੇ ਹਾਂ ਜੀ, ਬਹੁਤ ਬਹੁਤ ਸ਼ੁਕਰੀਆ ਪੰਮੇ ਬਾਈ ਦਾ।
ਮੈਂ ਬੇਨਤੀ ਕਰੂੰਗਾ ਮੈਂਬਰ ਸਾਹਿਬ ਤੇ ਗੁਰਮੇਲ ਜੀ ਨੂੰ ਕਿ ਇਹਨਾਂ ਨੂੰ ਸਨਮਾਨ
ਉਹਨਾਂ ਨੂੰ ਕਰੋ ਜੀ ਪਹਿਲਾਂ ਤੁਸੀਂ। ਆਓ ਜੀ।
ਲਓ ਗੁਰਮੇਲ ਸਿੰਘ ਜੀ।
ਹਾਂ।
210 ਤਾਂ ਬਣਦੀ ਨਹੀਂ ਤੁਹਾਡੇ ਹਿਸਾਬ ਨਾਲ।
ਹਾਂਜੀ। ਧੰਨਵਾਦ ਕਰਦੇ ਆ ਬਾਈ ਨਿਊਜ਼ੀਲੈਂਡ ਵਾਲਾ ਪੰਮਾ ਮੇਰਾ ਵੀਰ, ਜਿਹੜਾ ਕਿ ਜਲੰਧਰ ਤੋਂ ਮੁੰਡਾ ਨਿਊਜ਼ੀਲੈਂਡ ਬੈਠਾ ਹੈ, ਜਿਹਦੀਆਂ ਬੱਕਰੀਆਂ ਪਹਿਲੇ ਸਥਾਨ ਤੇ ਜਿੱਤੀਆਂ ਆਪਣੇ ਲੌਂਗੋਵਾਲ ਮੇਲੇ ਦੇ ਵਿੱਚ, ਦੂਜੇ ਸਥਾਨ ਤੇ ਜਿੱਤੀਆਂ ਉਹਦੀਆਂ ਬੱਕਰੀਆਂ ਜੀ, ਇੱਕ ਸਨੱਖਪਣੇ 'ਚ, ਇੱਕ ਪਹਿਲੇ ਨੰਬਰ ਤੇ ਫਰਿੱਜ ਲੈ ਕੇ ਗਈ ਹੈ, ਜਾਂਗਪੁਰ ਮੇਲਾ ਜਿੱਤਿਆ ਜਿਹਨੇ, ਤੀਜੇ ਨੰਬਰ ਤੇ ਮੁੱਲਾਂਪੁਰ ਦੀ ਧਰਤੀ ਤੇ ਇੱਕ ਪੱਠ ਉਹਦੀ ਜਿੱਤੀ, ਛੇ ਦੰਦ ਆ, ਫਰਿੱਜ ਲੈ ਕੇ ਗਈ, ਦੂਈ ਬੱਕਰੀ ਅੱਠ ਦੰਦ, ਉਹਦੀ ਫਰਿੱਜ ਲੈ ਕੇ ਗਈ ਮੁੱਲਾਂਪੁਰ ਦੀ ਧਰਤੀ ਤੇ। ਦੋ ਫਰਿੱਜ ਜਿੱਤੇ ਤੇ ਉਹਦੀਆਂ ਪੰਜੇ ਛੇ ਬੱਕਰੀਆਂ ਚੈਂਪੀਅਨ ਬਣ ਗਈਆਂ ਨਿਊਜ਼ੀਲੈਂਡ ਵਾਲੇ ਪੰਮੇ ਬਾਈ ਦੀਆਂ, ਜਿਹੜੀ ਕਿ ਮੁੱਲਾਂਪੁਰ ਮੇਲਾ ਕਰਾਇਆ ਗਿਆ, ਮੁੱਲਾਂਪੁਰ ਉੱਥੇ ਮੇਲੇ ਤੇ ਉੱਥੇ ਜਿੱਤ ਕੇ ਗਈਆਂ ਨੇ ਜੀ। ਬਹੁਤ ਬਹੁਤ ਧੰਨਵਾਦ ਬਾਈ ਦਾ, ਜਿਨ੍ਹਾਂ ਨੇ ਕਿ ਸਾਨੂੰ ਅੱਜ ਸਾਡੇ ਹੱਥ 'ਚ, ਬਾਈ ਮੈਂਬਰ ਜੀ ਖੜੇ ਨੇ ਫੂਲੇਵਾਲ ਕਮੇਟੀ ਦੇ, ਅਸੀਂ ਵੀ ਮੈਂਬਰ ਆ, ਜਿਨ੍ਹਾਂ ਦੇ ਹੱਥ ਤੋਂ ਅਸੀਂ ਸਨਮਾਨਿਤ ਲੈਤਾ ਹੈ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। 5000 ਰੁਪਿਆ ਇਲਤੀ ਲਾਣਾ ਧੂਰੀ ਤਰਸੇਮ ਜੀ ਨੂੰ ਸਨਮਾਨਿਤ ਕੀਤਾ ਹੈ। 5000 ਆਪਦੇ, ਤੁਸੀਂ ਸੋਨੀ ਜਾਣਦੇ ਹੋ, ਛੋਟਾ ਵੀਰ ਤੁਹਾਡਾ ਰਾਜੂ ਜੀ ਖੜਾ ਹੈ। 5000 ਮੈਨੂੰ ਸਨਮਾਨਿਤ ਕਰਿਆ ਪੰਮੇ ਬਾਈ ਨੇ। ਦਿਨ ਦੁੱਗਣੀ ਰਾਤ ਚੌਗਣੀ ਮਾਲਕ ਉਹਨਾਂ ਨੂੰ, ਕਿਉਂਕਿ ਬਾਹਰ ਸਟੇਟਾਂ 'ਚ ਬੈਠੇ ਨੂੰ ਧੰਨਵਾਦ, ਮਾਲਕ ਕਰੇ ਤਰੱਕੀਆਂ ਬਖਸ਼ੇ ਪ੍ਰਮਾਤਮਾ। ਬਹੁਤ ਬਹੁਤ ਸ਼ੁਕਰੀਆ। ਅੱਜ ਅਸੀਂ ਉਹਨਾਂ ਦਾ ਸਨਮਾਨ ਤਾਂ ਲੌਂਗੋਵਾਲ ਮੇਲੇ ਦੇ ਵਿੱਚ ਲੈ ਚੁੱਕੇ ਹਾਂ ਜੀ। ਸਤਿ ਸ੍ਰੀ ਅਕਾਲ ਪੰਮਾ ਬਾਈ ਜੀ ਨੂੰ। ਧੰਨਵਾਦ ਸਾਡੀ।